ਟਰੈਕਟਰ ਟਰਾਲੀ ਚੱਕ ਲਏ, ਭਰ ਲਈਆਂ ਰਾਸ਼ਨ ਦੀਆਂ ਫੇਰ ਟਰਾਲੀਆਂ ਤੇ ਮੂੰਹ ਚੱਕ ਲਿਆ ਇਹਨਾਂ ਨੇ ਦਿੱਲੀ ਵੱਲ ਨੂੰ। ਪਿਛਲੀ ਵਾਰ ਵੀ ਬੈਠੇ ਰਹੇ ਬਹੁਤ ਦੇਰ ਉੱਥੇ ਦਿੱਲੀ ਛਾਉਣੀ ਪਾ ਕੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਰਹੇ। ਇਹਨਾਂ ਨੂੰ ਪਿੱਛੇ ਕੋਈ ਕੰਮ ਹੈ ਨਹੀਂਗਾ ਯਾਰ, ਵਿਹਲੇ ਆ, ਤਾਂ ਹੀ ਕਹਿੰਦੇ ਚਲੋ ਦਿੱਲੀ ਪਿਕਨਿਕ ਮਨਾ ਆਈਏ। ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਪਰ ਅੱਜ ਹੋ ਰਹੀਆਂ। ਮੈਂ ਵੀ ਸੁਣੀਆਂ, ਤੁਸੀਂ ਵੀ ਜ਼ਾਹਿਰ ਹੈ ਜ਼ਰੂਰ ਸੁਣੀਆਂ ਹੋਣਗੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਸਾਰਾ ਟਾਈਮ ਆਪਣਾ ਗੁਜ਼ਾਰਦੇ ਹਾਂ। ਪਰ ਇਹ ਉਹੀ ਲੋਕ ਗੱਲਾਂ ਕਰ ਰਹੇ ਆ ਜਿਨ੍ਹਾਂ ਨੂੰ ਜਾਂ ਤਾਂ ਇਸ ਚੀਜ਼ ਦਾ ਪਤਾ ਨਹੀਂ ਕਿ ਕਿਸਾਨਾਂ ਦੇ ਮਸਲੇ ਕੀ ਆ, ਤੇ ਜਾਂ ਉਹ ਲੋਕ ਜਿਹੜੇ ਸਵਾਦ ਲੈਣ ਖਾਤਰ ਸੋਸ਼ਲ ਮੀਡੀਆ ਤੇ ਪਤਾ ਨਹੀਂ ਕੀ ਕੁਛ ਚਲਾਉਂਦੇ ਆ। ਮੈਂ ਅੱਜ ਦੀ ਆ ਵੀਡੀਓ ਕਰਨ ਜਾ ਰਿਹਾ ਹਾਂ ਕਿਸਾਨਾਂ ਦੇ ਮੁੱਦਿਆਂ ਚੋਂ ਇੱਕ ਮੇਨ ਮੁੱਦੇ ਦੇ ਉੱਪਰ, ਜਿਹਨੂੰ MSP ਕਹਿੰਦੇ ਆ, ਜਿਨ੍ਹਾਂ ਦੇ ਲਈ ਜਿਹੜੀ MSP ਦੇ ਲਈ ਪਿਛਲੀ ਵਾਰੀ ਵੀ ਮੇਨ ਪ੍ਰੋਟੈਸਟ ਜਿਹੜਾ ਸੀਗਾ ਉਹਦਾ ਇੱਕ ਮੇਨ ਪਾਰਟ ਸੀਗਾ MSP। MSP ਕੀ ਆ? Minimum support price. ਔਰ ਕਿਸਾਨਾਂ ਨੂੰ ਦੁਬਾਰਾ ਜਾਣਾ ਕਿਉਂ ਪਿਆ, ਕੀ ਕਾਰਨ ਆ ਵੀ ਪਿਛਲੀ ਵਾਰ ਵੀ ਇੰਨਾ ਵੱਡਾ ਪ੍ਰੋਟੈਸਟ ਹੋਇਆ, 700 ਤੋਂ ਉੱਪਰ ਕਿਸਾਨ ਮਰੇ ਤੇ ਅੱਜ ਫੇਰ ਇਹਨਾਂ ਨੂੰ ਜਾਣਾ ਪੈ ਗਿਆ ਉੱਥੇ, ਇਹਦਾ ਕਾਰਨ ਕੀ ਆ? ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਕਿ ਜਿਹੜੇ ਇਹ ਕਹਿੰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਕਿਉਂ ਆ ਜਾਂਦੇ ਆ ਯਾਰ, ਵਿਹਲੇ ਆ, ਹਨਾ। ਪਿਛਲੀ ਵਾਰ ਜਿਹੜੇ ਮੇਨ ਮੁੱਦੇ ਸੀ, ਗਵਰਨਮੈਂਟ ਨੇ ਉਸ ਚੀਜ਼ ਦੇ ਉੱਪਰ ਸਹਿਮਤੀ ਬਣਾਈ ਸੀ ਕਿ ਹਾਂਜੀ ਇਹ ਤੁਹਾਡੀ ਜਿਹੜੀ ਹੈਗੀ ਆ ਸਾਰੀ ਚੀਜ਼ ਅਸੀਂ ਮੰਨ ਕੇ ਇਹਦੇ ਉੱਪਰ ਐਕਸ਼ਨ ਲਵਾਂਗੇ, ਕਾਨੂੰਨ ਬਣਾ ਦਿਆਂਗੇ। ਉਹਦੇ ਚੋਂ ਤਿੰਨ ਮੇਨ ਕਿਹੜੀਆਂ ਸੀਗੀਆਂ ਮੰਗਾਂ? ਇੱਕ ਪਹਿਲੀ MSP, minimum support price, ਕਿਸਾਨ ਦੀ ਜਿੰਨੀ ਵੀ ਪ੍ਰੋਡਿਊਸ ਆ ਉਹਦਾ ਇੱਕ ਮਿਨੀਮਮ ਪ੍ਰਾਈਸ ਤੈਅ ਕੀਤਾ ਜਾਵੇ ਤਾਂ ਕਿ ਉਹਦੇ ਤੋਂ ਥੱਲੇ ਕੋਈ ਖਰੀਦ ਨਾ ਕਰ ਸਕੇ, ਚਾਹੇ ਉਹ ਸਰਕਾਰੀ ਖਰੀਦ ਹੋਵੇ ਚਾਹੇ ਪ੍ਰਾਈਵੇਟ ਹੋਵੇ। ਦੂਜੀ, ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮਾਰੇ ਗਏ ਸੀ ਉਹਨਾਂ ਦੇ ਲਈ ਮਤਲਬ ਉਹਨਾਂ ਨੂੰ ਜਿਹੜਾ ਬਣਦਾ ਇਨਸਾਫ ਜਿਹੜਾ ਹੈਗਾ ਉਹ ਦਵਾਇਆ ਜਾਵੇ। ਤੀਜਾ, ਜਿਹੜਾ ਕਿਸਾਨਾਂ ਦੇ ਉੱਪਰ ਪਰਚੇ ਹੋਏ ਸੀਗੇ ਉਸ ਟਾਈਮ ਤੇ ਉਹਨਾਂ ਨੂੰ ਰੱਦ ਕੀਤਾ ਜਾਵੇ। ਚਲੋ ਬਾਕੀ ਗੱਲਾਂ ਤਾਂ ਸੈਕੰਡਰੀ ਰਹਿ ਗਈਆਂ, ਆਪਾਂ ਪ੍ਰਾਇਮਰੀ ਚੀਜ਼ ਤੇ ਗੱਲ ਕਰਾਂਗੇ ਅੱਜ, ਨਹੀਂ ਤਾਂ ਵੀਡੀਓ ਲੰਬੀ ਹੋ ਜਾਊਗੀ। MSP ਕੀ ਹੁੰਦੀ ਆ? ਕਿਉਂ ਯਾਰ ਇਹ ਮਜਬੂਰ ਹੁੰਦੇ ਆ ਵਾਰੀ-ਵਾਰੀ ਉੱਥੇ ਜਾ ਕੇ ਬੈਠਣ ਵਾਸਤੇ? ਇਹਨਾਂ ਨੂੰ ਚਾਹੀਦਾ ਕੀ ਆ? ਬਿਨਾਂ ਸਮਝੇ ਤੋਂ ਲੋਕ ਗੱਲਾਂ ਕਰਦੇ ਆ ਜਿਨ੍ਹਾਂ ਨੂੰ MSP ਦਾ ਮਤਲਬ ਵੀ ਨਹੀਂ ਪਤਾ। MSP ਹੁੰਦੀ ਕੀ ਆ? MSP ਹੁੰਦੀ ਆ ਮਿਨੀਮਮ ਸਪੋਰਟ ਪ੍ਰਾਈਸ। ਹਰੇਕ ਬੰਦਾ ਆਪਣਾ ਕੋਈ ਨਾ ਕੋਈ ਕੰਮ ਕਰਦਾ ਆ, ਕੋਈ ਚੀਜ਼ ਬਣਾਉਂਦਾ ਆ, ਕੋਈ ਵੇਚਦਾ ਆ, ਹਰੇਕ ਕੋਲੇ ਕਿਸੇ ਕੋਲੇ ਕੋਈ ਸਕਿੱਲ ਆ, ਕਿਸੇ ਕੋਲ ਕੋਈ ਸਕਿੱਲ ਆ, ਤੇ ਸਾਰਿਆਂ ਨੂੰ ਇਹ ਹੱਕ ਸਰਕਾਰ ਨੇ ਦਿੱਤਾ ਹੋਇਆ ਆ ਕਿ ਯਾਰ ਜੋ ਚੀਜ਼ ਤੁਸੀਂ ਪ੍ਰੋਡਿਊਸ ਕਰਦੇ ਆ ਉਹਦਾ ਤੁਸੀਂ ਪ੍ਰਾਈਸ ਆਪਣੇ ਹਿਸਾਬ ਨਾਲ ਤੈਅ ਕਰ ਸਕੋ। ਉਦਾਹਰਨ ਦੇ ਤੌਰ 'ਤੇ ਸਮਝੋ ਕਿ ਮੰਨ ਲਓ ਕੋਈ ਬੰਦਾ ਆ, ਉਹ ਇੱਕ ਪੈੱਨ ਬਣਾਉਂਦਾ, ਉਹ ਪੈੱਨ ਬਣਾਉਣ 'ਤੇ ਉਹਦਾ ਰਾਅ ਮਟੀਰੀਅਲ, ਲੇਬਰ, ਬਾਕੀ ਸਾਰੇ ਖਰਚੇ ਐਡ ਕਰਕੇ ਉਹਨੂੰ ਇੱਕ ਪੈੱਨ 10 ਰੁਪਏ ਦਾ ਪੈਂਦਾ। ਔਰ ਉਹ ਬੰਦਾ ਕਹਿੰਦਾ ਕਿ ਮੈਂ 10 ਰੁਪਏ ਦਾ ਪੈੱਨ ਜਿਹੜਾ ਹੈਗਾ, ਜਿਹੜੀ 10 ਰੁਪਏ ਮੈਨੂੰ ਇਹਦੀ ਲਾਗਤ ਪਈ ਆ, ਮੈਂ ਇਹ ਮਾਰਕੀਟ 'ਚ 15 ਰੁਪਏ ਤੋਂ ਘੱਟ ਨਹੀਂ ਵੇਚਣਾ। ਵੇਖਿਆ ਜਾਵੇ ਤਾਂ ਇਹ ਚੀਜ਼ ਬਿਲਕੁਲ ਜਾਇਜ਼ ਆ ਔਰ ਇਹ ਚੀਜ਼ ਬਾਹਰ ਹੁੰਦੀ ਵੀ ਆ, ਮਿਲਦੀ ਵੀ ਆ, ਸਾਰਿਆਂ ਨੂੰ ਇਹ ਹੱਕ ਆ। ਹੁਣ ਉਹ ਇੱਕ ਪੈੱਨ ਜੇ 10 ਰੁਪਏ ਦਾ ਬਣਾ ਕੇ 15 ਰੁਪਏ ਦਾ ਵੇਚਣ ਦਾ ਆਪਣਾ ਹੱਕਦਾਰ ਆ, ਤਾਂ ਫਿਰ ਕੀ ਕਿਸਾਨ ਇਸ ਚੀਜ਼ ਦਾ ਹੱਕਦਾਰ ਨਹੀਂ ਜੋ ਕਿਸਾਨ ਪੈਦਾ ਕਰ ਰਿਹਾ ਆ ਖੇਤ ਦੇ ਵਿੱਚ? ਉਹਦਾ ਇੱਕ ਉਹ ਇਸ ਚੀਜ਼ ਦੀ ਮੰਗ ਕਰੇ ਸਰਕਾਰ ਤੋਂ, ਜੋ ਕਰ ਵੀ ਰਿਹਾ ਆ, ਜਿਹਦੇ ਵਾਸਤੇ ਉਹ ਲੜ ਵੀ ਰਿਹਾ ਆ, ਕਿ ਯਾਰ ਇੱਕ ਪ੍ਰਾਈਜ਼ ਬੰਨ੍ਹ ਦਿਓ ਕਿ ਜਿਹਦੇ 'ਚ ਮੈਨੂੰ ਇਹ ਗਰੰਟੀ ਹੋਵੇ ਕਿ ਮੇਰੀ ਜਿੰਨੀ ਵੀ ਮੰਨ ਲਓ ਆਮ ਮਤਲਬ ਪੈਦਾਵਾਰ ਆ, ਉਹ ਉਸ ਪ੍ਰਾਈਜ਼ ਤੋਂ ਥੱਲੇ ਕੋਈ ਖਰੀਦ ਨਾ ਪਾਵੇ। ਸਿੰਪਲ ਜਿਹੀ ਗੱਲ ਇੰਨੀ ਆ, MSP ਦੀ ਇੰਨੀ ਕੁ ਪਰਿਭਾਸ਼ਾ ਆ ਸੌਖੇ ਸ਼ਬਦਾਂ 'ਚ। ਉਹ ਇਹੀ ਮੰਗਦਾ ਆ ਕਿ ਮੇਰੀ ਜਿਹੜੀ ਚੀਜ਼ ਮੈਂ ਪੈਦਾ ਕਰ ਰਿਹਾ ਆ, ਉਹ ਚੀਜ਼ ਜਿਹੜੀ ਹੈਗੀ ਉਹਦਾ ਇੱਕ ਪ੍ਰਾਈਜ਼ ਬੰਨ੍ਹ ਦਿਓ ਔਰ ਉਸ 'ਤੇ ਚੈੱਕ ਰੱਖੋ ਇਸ ਚੀਜ਼ ਨੂੰ ਲੈ ਕੇ ਕਿ ਯਾਰ ਉਸ ਪ੍ਰਾਈਜ਼ ਤੋਂ ਥੱਲੇ ਕੋਈ ਉਹਨੂੰ ਨਾ ਖਰੀਦ ਪਾਵੇ। ਇੰਨੀ ਕੁ ਗੱਲ ਹੀ ਤਾਂ ਕਿਸਾਨ ਮੰਗਦਾ ਆ। ਪਿਛਲੀ ਵਾਰ ਜੇ ਸਰਕਾਰ ਉਹ ਚੀਜ਼ ਮੰਨ ਜਾਂਦੀ ਤਾਂ ਹੁਣ ਉਹਦੇ 'ਤੇ ਸਰਕਾਰ ਐਕਸ਼ਨ ਲੈ ਕੇ ਉਹਦੇ 'ਤੇ ਕਾਨੂੰਨ ਬਣਾ ਦਿੰਦੀ, ਤਾਂ ਇਹਨਾਂ ਨੂੰ ਕੀ ਲੋੜ ਸੀ ਜਾਣ ਦੀ ਦੁਬਾਰਾ? ਕਿਉਂ ਇਹ ਆਪਣਾ ਸਮਾਂ ਖਰਾਬ ਕਰਦੇ, ਕਿਉਂ ਆਪਣੀਆਂ ਜਾਨਾਂ ਰਿਸਕ 'ਚ ਪਾਉਂਦੇ? ਕਿਉਂਕਿ ਸਰਕਾਰ ਨੇ ਏਡੇ ਏਡੇ ਕਿੱਲ ਲੋਹੇ ਦੇ ਗੱਡੇ ਹੋਏ ਆ, ਵੱਡੀਆਂ ਵੱਡੀਆਂ ਉੱਥੇ ਮਤਲਬ ਹਾਈਵੇਜ਼ ਦੇ ਵਿੱਚ ਕੰਧਾਂ ਕੱਢਤੀਆਂ ਕੰਕਰੀਟ ਦੀਆਂ, ਪਿੱਛੇ ਮਤਲਬ ਛਾਉਣੀ 'ਤੇ ਛਾਉਣੀ ਬਣਾਤੀ, ਮਤਲਬ ਪੁਲਿਸ ਲਾ ਕੇ, ਅਤੇ ਮਤਲਬ ਇੰਨਾ ਕੁਛ ਇਹਨਾਂ ਨੂੰ ਕਰਨ ਦੀ ਕੀ ਲੋੜ ਸੀਗੀ? ਇਹ ਸਿਰਫ ਇਹ ਚੀਜ਼ 'ਤੇ ਸਵਾਲ ਉਠਾ ਰਹੇ ਆ ਹੁਣ ਇਸ ਵਾਰੀ ਕਿ ਯਾਰ ਜੇ ਤੁਸੀਂ ਪਿਛਲੀ ਵਾਰ ਸਾਡੇ ਨਾਲ ਵਾਅਦਾ ਕੀਤਾ ਸੀ ਤਾਂ ਉਹ ਤੁਸੀਂ ਪੂਰਾ ਕਿਉਂ ਨਹੀਂ ਕੀਤਾ ਬਾਈ? ਤੁਸੀਂ ਜੇ ਕਿਹਾ ਸੀ ਕਿ ਅਸੀਂ ਉਹਨੂੰ ਨੋਟੀਫਾਈ ਕਰ ਦਿਆਂਗੇ ਤਾਂ ਤੁਸੀਂ ਉਹਦੇ 'ਤੇ ਕਾਨੂੰਨ ਬਣਾ ਦਿੰਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀ। ਕਿਉਂ ਇਹ ਚੱਕ ਕੇ ਟਰਾਲੀ ਉੱਥੇ ਜਾਂਦੇ, ਕਿਉਂ ਆਪਣਾ ਸਮਾਂ ਖਰਾਬ ਕਰਦੇ, ਆਪਣੇ ਰਿਸੋਰਸਿਸ ਖਰਾਬ ਕਰਦੇ ਔਰ ਉੱਥੇ ਜਾ ਕੇ ਠੰਡ 'ਚ ਅਤੇ ਗਰਮੀਆਂ 'ਚ ਬਹਿਣ ਦੀ ਕੀ ਲੋੜ ਹੈ ਇਹਨਾਂ ਨੂੰ? ਕੋਈ ਲੋੜ ਨਹੀਂ। ਉਹ ਆਪਣਾ ਇਹੀ ਚੀਜ਼ ਮੰਗ ਰਹੇ ਆ ਕਿ ਯਾਰ ਸਾਨੂੰ ਇੱਕ ਮਿਨੀਮਮ ਸਪੋਰਟ ਪ੍ਰਾਈਸ ਦੇ ਦਿਓ ਜਿਹਦੇ 'ਤੇ ਅਸੀਂ ਆਪਣੀ ਪ੍ਰੋਡਿਊਸ ਵੇਚ ਸਕੀਏ। ਹੁਣ ਮੰਨ ਲਓ ਹਰ ਇੱਕ ਬੰਦਾ ਕੁਛ ਨਾ ਕੁਛ ਪੈਦਾ ਕਰਦਾ, ਕੋਈ ਕੰਮ ਕਰਦਾ ਆ, ਉਹਦੀਆਂ ਕੁਛ ਲੋੜਾਂ ਹੁੰਦੀਆਂ, ਕਿਸੇ ਨੇ ਆਪਣਾ ਕੋਈ ਕੰਮ ਕਰਨਾ ਹੁੰਦਾ, ਕਿਸੇ ਨੇ ਕੋਈ ਸਵਾਰਨਾ ਹੁੰਦਾ ਕੰਮ। ਹੁਣ ਮੰਨ ਲਓ ਇੱਕ ਬੰਦਾ ਆ, ਕੋਈ ਚੀਜ਼ ਆਪਣੀ ਪ੍ਰੋਡਿਊਸ ਕਰਕੇ ਮਾਰਕੀਟ 'ਚ ਲੈ ਕੇ ਆਇਆ ਔਰ ਉਹਦੀ 2 ਦਿਨ 4 ਦਿਨ ਉਹ ਚੀਜ਼ ਨਹੀਂ ਵਿਕਦੀ। ਉਹ ਬੰਦਾ ਕੀ ਕਰਦਾ? ਉਹ ਉਹਨੂੰ ਸਟਾਕ ਕਰ ਲੈਂਦਾ। ਉਹਨੂੰ ਸਟਾਕ ਕਰਕੇ ਉਹ ਕਹਿੰਦਾ ਕੋਈ ਗੱਲ ਨਹੀਂ, ਅੱਜ ਨਹੀਂ ਵਿਕੀ, 2 ਦਿਨਾਂ ਨੂੰ ਵਿਕੂ, 4 ਦਿਨਾਂ ਨੂੰ ਵਿਕੂ।
ਉਹ ਸਟਾਕ ਕਰਕੇ ਉਹਨੂੰ ਰੱਖੀ ਰੱਖਦਾ ਤੇ ਜਦੋਂ ਉਹਨੂੰ ਪ੍ਰਾਈਸ ਮਿਲਦਾ, ਉਹ ਵੇਚ ਦਿੰਦਾ। ਬਟ ਕਿਸਾਨ ਤਾਂ ਇੱਦਾਂ ਨਹੀਂ ਨਾ ਕਰ ਸਕਦਾ। ਕਿਸਾਨ ਨੇ ਤਾਂ ਹੁਣ ਜਿਵੇਂ ਮੰਨ ਲਓ ਆ ਪਿੱਛੇ ਕਣਕ ਲੱਗੀ ਆ, ਕਣਕ ਦੀ ਫਸਲ ਆ, ਹੁਣ ਜਦੋਂ ਕਣਕ ਵੱਢਣੀ ਆ, ਉਹਨੇ ਕੀ ਕਰਨਾ? ਇਹਨੂੰ ਮੰਡੀ 'ਚ ਲੈ ਕੇ ਜਾਣਾ, ਮੰਡੀ 'ਚ ਲੈ ਕੇ ਜਾਣਾ ਆ। ਮੰਡੀ ਦੇ ਵਿੱਚ ਉਹਨੂੰ ਜੇ ਕਣਕ ਦਾ ਪੂਰਾ ਭਾਅ ਨਹੀਂ ਮਿਲੂਗਾ ਤਾਂ ਉਹ ਇੱਥੋਂ ਕੱਟ ਕੇ ਫਸਲ ਖਰਚਾ ਕਰਕੇ ਟਰਾਲੀਆਂ 'ਚ ਭਰ ਕੇ ਮੰਡੀ 'ਚ ਲੈ ਕੇ ਜਾਊਗਾ ਤੇ ਉੱਥੇ ਜਾ ਕੇ ਜੇ ਉਹਨੂੰ ਕੋਈ ਬੰਦਾ ਇਹ ਕਹਿ ਦੇਵੇ ਕਿ ਨਹੀਂ ਬਾਈ, ਮੈਂ ਤਾਂ ਇਹਨੂੰ 1000 ਰੁਪਏ ਕੁਇੰਟਲ ਹੀ ਲਾਊਂਗਾ, ਤੇ ਕਿਸਾਨ ਕੀ ਕਰੂਗਾ? ਕਿਸਾਨ ਕੋਲੇ ਆਪਸ਼ਨ ਕੀ ਆ, ਮੈਨੂੰ ਇਹ ਦੱਸੋ। ਕਿਸਾਨ ਉੱਥੋਂ ਮੰਡੀ 'ਚੋਂ ਚੱਕ ਕੇ ਲਿਆਊਗਾ? ਔਰ ਜੇ ਚੱਕ ਵੀ ਲਿਆਊਗਾ ਤਾਂ ਉਹਨੂੰ ਰੱਖੂਗਾ ਕਿੱਥੇ ਇੰਨੀ ਨੂੰ? ਸਟਾਕ ਕਿੱਥੇ ਕਰੂਗਾ? ਬਾਕੀ ਪ੍ਰੋਡਿਊਸ ਜਿਹੜੀਆਂ ਹੈਗੀਆਂ ਆ, ਕੋਈ ਵੀ ਪ੍ਰੋਡਕਟ ਆ ਕਿਸੇ ਦਾ, ਉਹ ਵੇਅਰ ਹਾਊਸ ਤੇ ਉਹ ਸਟਾਕ ਕਰ ਸਕਦਾ, ਕਿਸੇ ਗੋਦਾਮ 'ਚ ਸਟਾਕ ਕਰ ਸਕਦਾ, ਬਟ ਕੀ ਇੰਨੀ ਫਸਲ ਕਿਤੇ ਸਟਾਕ ਹੋ ਸਕਦੀ ਹੈ? ਇਸੇ ਚੀਜ਼ ਦਾ ਹੀ ਫਾਇਦਾ ਵਪਾਰੀ ਲੈਂਦੇ ਆ, ਇਸੇ ਚੀਜ਼ ਦਾ ਹੀ ਫਾਇਦਾ ਬਾਹਰ ਬੈਠੇ ਜਿੰਨੇ ਵੀ ਉਹ ਖਰੀਦਦਾਰੀ ਕਰਨ ਵਾਲੇ ਹੁੰਦੇ ਆ, ਉਹ ਲੈਂਦੇ ਆ। ਕਿਉਂ? ਕਿਉਂਕਿ ਸਿਰਫ ਦੋ ਹੀ ਫਸਲਾਂ ਤੇ ਜਿਹੜੀ ਹੈਗੀ ਆ ਉਹ MSP ਮਿਲਦੀ ਆ। ਕਾਗਜ਼ਾਂ 'ਚ ਤਾਂ 26 ਫਸਲਾਂ ਨੇ, ਬਟ ਆਮ ਤੌਰ ਤੇ ਦੋ ਹੀ ਫਸਲਾਂ, ਕਣਕ ਤੇ ਝੋਨੇ ਤੇ ਹੀ MSP ਮਿਲਦੀ ਆ। ਹੁਣ ਜਦੋਂ ਮੰਨ ਲਓ ਕਣਕ ਝੋਨਾ ਲਾਊਗਾ ਬੰਦਾ, ਉਦੋਂ ਤਾਂ ਉਹਨੂੰ ਪਤਾ ਆ ਕਿ ਬਈ ਮੈਨੂੰ ਇਹਦਾ ਆਹ ਪ੍ਰਾਈਜ਼ ਮਿਲ ਹੀ ਜਾਣਾ, ਤਾਂ ਹੀ ਤਾਂ ਇਹਦੀ ਪ੍ਰੋਡਕਸ਼ਨ ਵੀ ਜ਼ਿਆਦਾ ਹੁੰਦੀ ਆ ਸਾਰੇ ਕਿਤੇ। ਹੁਣ ਜਿਹੜੀ MSP ਜਿਹੜੀ ਫਸਲ ਤੇ ਨਹੀਂ ਮਿਲਦੀ, ਉਹ ਫਸਲ ਜੇ ਮੰਨ ਲਓ ਕਿਸਾਨ ਲਾ ਲੈਂਦਾ ਔਰ ਕਿਸਾਨ ਨੇ ਉਹ ਚੀਜ਼ ਪੈਦਾ ਕਰ ਲਈ, ਉਹਦੀ ਪੱਕ ਗਈ, ਉਹਨੇ ਵੱਢ ਕੇ ਮੰਡੀ 'ਚ ਸੁੱਟ ਲਈ, ਹਨਾ। ਮੰਡੀ 'ਚ ਜਾ ਕੇ ਉਹਨੂੰ ਉਹ ਬੰਦਾ ਕਹਿੰਦਾ ਆ ਕਿ, ਵਪਾਰੀ ਕਹਿੰਦਾ ਆ ਕਿ ਜੀ ਮੈਂ ਤਾਂ ਇਹ ਤੇਰੀ 1000 ਰੁਪਏ ਕੁਇੰਟਲ ਹੀ ਖਰੀਦੂੰਗਾ, ਜਦ ਕਿ ਉਹਦਾ ਕਿਸਾਨ ਨੂੰ ਪਤਾ ਹੁੰਦਾ ਹੈ ਕਿ ਮੈਨੂੰ 3 ਜਾਂ 4000 ਰੁਪਏ ਕੁਇੰਟਲ ਵੇਚੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਆ। ਤਾਂ ਉਹ ਵਪਾਰੀ ਉੱਥੇ ਕਹਿ ਦਿੰਦਾ ਕਿ ਯਾਰ ਮੈਂ ਤਾਂ ਇੰਨੇ ਦੀ ਉਹ ਖਰੀਦੂੰਗਾ, ਤੂੰ ਜੇ ਵੇਚਣੀ ਹੈ ਤਾਂ ਵੇਚ ਦੇ, ਨਹੀਂ ਵੇਚਣੀ ਤਾਂ ਲੈ ਜਾ ਆਪਦੀ। ਹੁਣ ਮੈਨੂੰ ਇਹ ਦੱਸੋ, ਉਹਦੇ ਕੋਲੇ ਆਪਸ਼ਨ ਕੀ ਹੈ? ਕਿਸਾਨ ਨੇ ਆਪਣੀ ਧੀ ਦਾ ਵਿਆਹ ਕਰਨਾ ਹੋ ਸਕਦਾ, ਬੱਚੇ ਦੀ ਫੀਸ ਭਰਨੀ ਹੋ ਸਕਦੀ, ਹੋਰ ਬਹੁਤ ਸਾਰੇ ਕੰਮ ਹੋ ਸਕਦੇ ਇੱਦਾਂ ਦੇ। ਹੁਣ ਉਹਦੇ ਕੋਲੇ ਆਪਸ਼ਨ ਦੱਸੋ ਕੀ ਬਚਦੀ ਆ? ਇੱਕ 3000 ਰੁਪਏ ਕੁਇੰਟਲ ਵਾਲੀ ਚੀਜ਼ ਵਪਾਰੀ ਉਹਨੂੰ ਕਹਿ ਰਿਹਾ ਕਿ ਮੈਨੂੰ 1000 ਰੁਪਏ ਕੁਇੰਟਲ ਮੈਂ ਖਰੀਦੂੰਗਾ, ਮੇਰੀ ਤਾਂ ਮੈਂ ਜੇ ਤੂੰ ਵੇਚਣੀ ਆ ਵੇਚ, ਨਹੀਂ ਵੇਚਣੀ ਆ ਤਾਂ ਲੈ ਜਾ ਜਿੱਥੇ ਮਰਜ਼ੀ। ਕਿਸਾਨ ਕੋਲੇ ਕੀ ਆਪਸ਼ਨ ਆ? ਨਾ ਚਾਹੁੰਦੇ ਹੋਏ ਵੀ ਉਹ ਫਸਲ ਉੱਥੇ ਵੇਚਣੀ ਪੈਂਦੀ ਆ ਉਹਨੂੰ। ਕਿਉਂ ਵੇਚਣੀ ਪੈਂਦੀ ਆ? ਕਿਉਂਕਿ MSP ਦਾ ਕਾਨੂੰਨ ਨਹੀਂ ਹੈਗਾ। ਹੁਣ ਉਹੀ ਫਸਲ ਦੇ ਉੱਪਰ MSP ਬਣੀ ਹੋਵੇ ਕਿ ਇਹ 3000 ਜਾਂ 4000 ਰੁਪਏ ਕੁਇੰਟਲ ਤੋਂ ਘੱਟ ਨਹੀਂ ਖਰੀਦੀ ਜਾਊਗੀ, ਚਾਹੇ ਉਹ ਪ੍ਰਾਈਵੇਟ ਹੋਵੇ ਬੰਦਾ, ਚਾਹੇ ਸਰਕਾਰੀ ਖਰੀਦ ਹੋਵੇ, ਤਾਂ ਕਿਸਾਨ ਹੱਸ ਕੇ ਕਣਕ ਝੋਨੇ ਦਾ ਚੱਕਰ ਛੱਡ ਦੂਗਾ, ਬਾਕੀ ਫਸਲਾਂ ਵੀ ਲਾਉਣ ਲੱਗ ਜਾਊਗਾ। ਜਦੋਂ ਉਹਨੂੰ ਇਸ ਚੀਜ਼ ਦੀ ਗਰੰਟੀ ਮਿਲੂ ਕਿ ਮੈਨੂੰ ਇਸ ਚੀਜ਼ ਦਾ ਪ੍ਰਾਈਜ਼ ਪੂਰਾ ਮਿਲ ਜਾਣਾ ਆ, ਤਾਂ ਫਿਰ ਕਣਕ ਝੋਨਾ ਕਿਉਂ ਲਾਊਗਾ ਬੰਦਾ?
ਹਰ ਵਾਰੀ ਗਵਰਨਮੈਂਟ ਔਰ ਇਸ ਚੀਜ਼ 'ਤੇ ਜ਼ੋਰ ਦਿੰਦੇ ਆ ਨਾ ਕਿ ਪੰਜਾਬ ਦੇ ਵਿੱਚੋਂ ਕਣਕ ਝੋਨੇ ਦਾ ਜਿਹੜਾ ਹੈਗਾ ਆ ਇੱਕ ਫਸਲੀ ਚੱਕਰ ਆ, ਉਹਨੂੰ ਤੋੜਨਾ ਚਾਹੀਦਾ ਆ, ਡਾਈਵਰਸੀਫਿਕੇਸ਼ਨ ਹੋਣੀ ਚਾਹੀਦੀ ਆ। ਡਾਈਵਰਸੀਫਿਕੇਸ਼ਨ ਹੋਣ ਵਾਸਤੇ ਕਿਸਾਨ ਨੂੰ ਇੱਕ ਉਹਦਾ ਮੁੱਲ ਵੀ ਤਾਂ ਮਿਲਣਾ ਚਾਹੀਦਾ ਹੈ ਨਾ। ਕਿਸਾਨ ਨੂੰ ਤਾਂ ਫਿਰ ਜਿਹੜੀ ਚੀਜ਼ 'ਤੇ ਗਰੰਟੀ ਮਿਲੂਗੀ ਪ੍ਰਾਈਸ ਦੀ, ਕਿਸਾਨ ਉਹੀ ਬੀਜੂਗਾ। ਕਿਉਂ ਦੂਜੀ ਚੀਜ਼ ਬੀਜੂਗਾ? ਨਾਲੇ ਤਾਂ ਉਹ ਮਿਹਨਤ ਕਰੂਗਾ, ਉੱਥੇ ਜਾ ਕੇ ਫਿਰ ਉਹ ਵਪਾਰੀ ਉਹਨੂੰ ਕਹੂਗਾ ਕਿ ਮੈਂ ਤਾਂ ਇੰਨੇ ਦੀ ਖਰੀਦਦਾ ਬਾਈ, ਵੇਚਣੀ ਆ ਵੇਚ ਦੇ, ਨਹੀਂ ਵੇਚਣੀ ਆ ਨਾ ਵੇਚ, ਤੇਰੀ ਮਰਜ਼ੀ ਆ, ਲੈ ਜਾ ਇਹਨੂੰ ਜਿੱਥੇ ਮਰਜ਼ੀ। ਹੁਣ ਪਹਿਲਾਂ ਉਹ ਖੇਤ ਚੋਂ ਢੋ ਕੇ ਮੰਡੀ ਸੁੱਟੇ, ਲੇਬਰ ਦਾ ਖਰਚਾ ਉਹਨੂੰ ਪਵੇ, ਤੇਲ ਦਾ ਖਰਚਾ ਪਵੇ, ਫਿਰ ਉੱਥੋਂ ਫੇਰ ਲੱਦੇ ਤੇ ਕਿੱਥੇ ਲੈ ਕੇ ਜਾਵੇ, ਸਟਾਕ ਕਿੱਥੇ ਕਰੇ ਉਹਨੂੰ। ਇਸੇ ਚੀਜ਼ ਦਾ ਹੀ ਸਰਕਾਰ ਫਾਇਦਾ ਚੱਕਦੀ ਆ ਕਿ ਇਹਨਾਂ ਤੋਂ ਇੰਨੀ ਵੱਡੀ ਮਤਲਬ ਜਿਹੜੀ ਹੈਗੀ ਆ ਸਟੋਰੇਜ ਨਹੀਂ ਹੋ ਸਕਦੀ। ਔਰ ਮੇਰੇ ਦਿਮਾਗ 'ਚ ਇੱਕ ਗੱਲ ਹੋਰ ਆਉਂਦੀ ਆ, ਇੱਥੇ ਗੱਲ ਮੈਂ ਆਪਣੀ ਪੂਰੀ ਕਰਦਾ MSP ਵਾਲੀ। MSP ਮੈਨੂੰ ਲੱਗਦਾ ਕਿ ਹੁਣ ਸਮਝ ਆ ਗਈ ਹੋਣੀ ਆ ਸਾਰਿਆਂ ਨੂੰ ਕਿ MSP ਕੀ ਹੁੰਦੀ ਆ ਔਰ ਕਿਸਾਨ ਕਿਉਂ ਮੰਗਦੇ ਆ। ਇੱਕ ਗੱਲ ਮੇਰੇ ਦਿਮਾਗ 'ਚ ਹੋਰ ਆਉਂਦੀ ਆ ਕਿ ਇਸ ਚੀਜ਼ ਦਾ ਮਸਲਾ ਕਿਵੇਂ ਹੱਲ ਕੀਤਾ ਜਾ ਸਕਦਾ। ਇਹ ਮੇਰੇ ਨਿੱਜੀ ਵਿਚਾਰ ਆ ਕਿ ਜਿੱਦਾਂ ਹੁਣ ਕਿਸੇ ਚੀਜ਼ ਨੂੰ ਸਟਾਕ ਕਰਨ ਵਾਸਤੇ, ਮੰਨ ਲਓ ਫਸਲ ਆ, ਫਸਲ ਨੂੰ ਸਟਾਕ ਕਰਨ ਵਾਸਤੇ ਕੋਈ ਪ੍ਰੋਪਰ ਜਗ੍ਹਾ ਜਿਹੜੀ ਹੈਗੀ ਆ ਉਹ ਨਹੀਂ ਹੈਗੀ, ਕਿਉਂਕਿ ਕਿਸਾਨ ਇੰਨੀ ਵੱਡੀ ਜਗ੍ਹਾ ਅਫੋਰਡ ਨਹੀਂ ਕਰਦਾ, ਕੋਈ ਵੇਅਰ ਹਾਊਸ ਜਾਂ ਕੋਈ ਗੋਦਾਮ ਐਡੇ ਐਡੇ ਵੱਡੇ ਅਫੋਰਡ ਨਹੀਂ ਕਰਦਾ। ਮੇਰੇ ਦਿਮਾਗ 'ਚ ਇਹ ਗੱਲ ਆਉਂਦੀ ਆ ਕਿ ਜੇ ਬਹੁਤ ਸਾਰੇ ਕਿਸਾਨ ਮਿਲ ਕੇ, ਜਿਵੇਂ 2, 4, 5, 10 ਪਿੰਡ ਮਿਲ ਕੇ ਆਪਣਾ ਇੱਕ ਵੇਅਰ ਹਾਊਸ ਬਣਾ ਲੈਣ ਔਰ ਜਿੰਨੀ ਪ੍ਰੋਡਿਊਸ ਹੋਵੇ 10 ਪਿੰਡਾਂ ਦੀ, ਉਹ ਉਸ ਵੇਅਰ ਹਾਊਸ 'ਤੇ ਜਾਂ ਉਸ ਗੋਦਾਮ 'ਚ ਸਟੋਰ ਹੋ ਸਕੇ, ਤਾਂ ਕਿਸਾਨ ਨੂੰ ਇੱਕ ਆਪਸ਼ਨ ਮਿਲ ਜੂਗੀ ਕਿ ਜੇ ਉਹਦੀ ਫਸਲ ਮੰਡੀ 'ਚ ਨਹੀਂ ਵਿਕਦੀ, ਘੱਟ ਰੇਟ ਮਿਲਦਾ ਆ, ਤਾਂ ਉਹਨੂੰ 10 ਪਿੰਡਾਂ ਦੀ ਫਸਲ ਉਹ ਇੱਕ ਗੋਦਾਮ 'ਚ ਸਟਾਕ ਕਰਕੇ ਰੱਖ ਲੈਣ। ਤਾਂ ਫੇਰ ਜਦੋਂ ਗਵਰਨਮੈਂਟ ਗੋਡਿਆਂ 'ਤੇ ਆ ਕੇ ਉਸ ਚੀਜ਼ ਨੂੰ ਮੰਗੇ ਕਿ ਬਾਈ ਸਾਨੂੰ ਆਹ ਚੀਜ਼ ਦੀ ਹੁਣ ਲੋੜ ਆ, ਕਿਉਂ ਮਾਰਕੀਟ 'ਚ ਹੈ ਨਹੀਂ, 10-10, 12-12 ਪਿੰਡ ਆਪਣੀ ਫਸਲ ਸਟਾਕ ਕਰਨ ਦਾ ਪ੍ਰਬੰਧਨ ਕਰ ਲੈਣ, ਤਾਂ ਉਹਨੂੰ ਉੱਥੇ ਸਟਾਕ ਕਰ ਲੈਣ ਤੇ ਇਹਦੇ ਨਾਲ ਇਹ ਮਸਲਾ ਹੱਲ ਹੋ ਜਾਊਗਾ। ਉਹਦੇ ਨਾਲ ਹੋਰ ਪ੍ਰੈਸ਼ਰ ਬਣ ਸਕੂਗਾ ਗਵਰਨਮੈਂਟ 'ਤੇ ਕਿ ਜੀ ਹੁਣ ਇਹਨਾਂ ਨੇ ਨਹੀਂ ਵੇਚਣੀ ਘੱਟ ਪ੍ਰਾਈਸ 'ਤੇ। ਕਿਉਂ? ਕਿਉਂਕਿ ਇਹਨਾਂ ਕੋਲ ਸਟਾਕ ਕਰਨ ਦੀ ਜਗ੍ਹਾ ਹੈਗੀ ਆ, ਇਹਨਾਂ ਨੇ ਸਟਾਕ ਕਰ ਲੈਣੀ ਹੈ ਤੇ ਸਾਨੂੰ ਇਹਦਾ ਕਾਨੂੰਨ ਬਣਾਉਣਾ ਹੀ ਪਊਗਾ, ਨਹੀਂ ਤਾਂ ਲੋਕ ਭੁੱਖੇ ਮਰ ਜਾਣਗੇ। ਜੇ ਮੇਰੀਆਂ ਗੱਲਾਂ ਸਮਝ ਲੱਗ ਗਈਆਂ ਹੋਣ ਤੇ ਚੰਗੀਆਂ ਲੱਗੀਆਂ ਹੋਣ ਤਾਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਦੀ ਗੱਲ ਮੈਂ ਸਟਾਰਟਿੰਗ 'ਚ ਕੀਤੀ ਸੀ ਵੀਡੀਓ ਦੇ, ਕਿ ਬਹੁਤ ਸਾਰੇ ਲੋਕੀ ਇੱਦਾਂ ਦੀਆਂ ਗੱਲਾਂ ਅੱਜ ਕਰ ਰਹੇ ਆ, ਔਰ ਇਸ ਚੀਜ਼ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੇ ਇੱਦਾਂ ਦੀਆਂ ਵੀਡੀਓ ਹੋਰ ਬਣਾਉਂਦਾ ਰਹੂੰਗਾ। ਸ਼ੁਕਰੀਆ।